ਚਲੋ ਦੇਖੋ ਅੱਜ ਕਿਹੋ ਜਿਹਾ ਕਮਾਲ ਹੋਇਆ ਏ ਕੁਦਰਤ ਬਹੁਤ ਵੱਡੀ ਚੀਜ਼ ਆ ਅੱਜ ਪਹਿਲਾਂ ਤਾਂ ਭਗਵੰਤ ਮਾਨ ਹਾਊਸ 'ਚ ਹੀ ਨਹੀਂ ਆਏ ਅੱਜ ਜਦੋਂ ਹਾਊਸ 'ਚ ਆਏ ਮੈਂ ਦੇਖ ਰਿਹਾ ਉਹਨਾਂ ਨੇ ਕਾਲੀ ਐਨਕਾਂ ਲਾਈਆਂ ਹੋਈਆਂ ਤੁਸੀਂ ਸਾਰੇ ਸਮਝਦੇ ਹੋ ਨਾ ਕਾਲੀ ਐਨਕਾਂ ਦਾ ਕੀ ਮਤਲਬ ਹੈ ਇਹ ਭਗਵੰਤ ਮਾਨ ਉਰਫ ਭੰਡ ਜਿਹੜੇ ਬੜੇ-ਬੜੇ ਵਿਅੰਗ ਬੜੇ-ਬੜੇ ਚੁਟਕਲੇ ਕੱਸਦੇ ਸੀ ਅੰਜਮਾ ਨੂੰ ਆਪਣੇ ਆਪ ਤੇ ਕੋਈ ਚੁਟਕਲਾ ਤੇ ਵਿਅੰਗ ਜ਼ਰੂਰ ਸ਼ਾਮ ਤੱਕ ਲਿਖਣਾ ਚਾਹੀਦਾ ਅੱਜ ਪੰਜਾਬ ਦੇ 3 ਕਰੋੜ ਲੋਕਾਂ ਦੇ ਨਾਲ ਅੱਜ ਸ਼ਰਮਨਾ ਅੱਖਾਂ ਝੁਕੀਆਂ ਮੂਰੇ ਨਹੀਂ ਤਾਂ ਮਾਣ ਫਕਰ ਨਾਲ ਸਿਰ ਉੱਚਾ ਰਹਿਣਾ ਚਾਹੀਦਾ ਮੁੱਖ ਮੰਤਰੀ ਦਾ ਵੀ ਮੈਂ ਆ ਚੰਗੇ ਕੰਮ ਕੀਤੇ ਆ ਪਰ ਜਦੋਂ ਕਾਲੇ ਕੰਮ ਕੀਤੇ ਆ ਅੱਜ ਭਗਵੰਤ ਮਾਨ ਕਾਲੀਆਂ ਐਨਕਾਂ ਲਾ ਕੇ ਲੋਕਾਂ ਦੇ ਮੂਰੇ ਆਏ ਨੇ ਅੱਜ ਉਹਨਾਂ ਦੀਆਂ ਅੱਖਾਂ ਨਜ਼ਰਾਂ ਜਿਹੜੀਆਂ ਉਹ ਪੰਜਾਬ ਦੇ ਤੇ ਵਿਧਾਨ ਸਭਾ ਦੇ ਵਿੱਚ ਝੁਕੀਆਂ ਹੋਈਆਂ ਉਹ ਅੱਖਾਂ ਸ਼ਰਮ ਨਾਲ ਕਿਸੇ ਦਾ ਸਾਹਮਣਾ ਨਹੀਂ ਕਰ ਪਾ ਰਹੀਆਂ ਤੇ ਅੱਜ ਉਹਨਾਂ ਨੂੰ ਕਾਲੀਆਂ ਐਨਕਾਂ ਦਾ ਸਹਾਰਾ ਲੈਣਾ ਪੈ ਗਿਆ ਇਹ ਹਾਲਾਤ ਨੇ ਭਗਵੰਤ ਮਾਨ ਸਿਆ ਤੇ ਇਹ ਆਪਣੇ ਆਪ ਹੀ ਇਹ ਕੁਦਰਤ ਸਾਰਾ ਕੁਝ ਦਿਖਾਉਂਦੀ ਹੁੰਦੀ ਹੈ ਅੱਜ ਜਿਹੜੀਆਂ ਅੱਖਾਂ ਬਹੁਤ ਕੁਸ਼ ਗੱਲਾਂ ਕਰਦੀਆਂ ਸੀ ਅੱਖਾਂ ਅੱਖਾਂ ਚ ਗੱਲਾਂ ਕਰਦੇ ਸੀ ਅੱਜ ਉਹ ਭਗਵੰਤ ਮਾਨ ਦੀਆਂ ਅੱਖਾਂ ਚੁਕੀਆਂ ਹੋਈਆਂ ਪੰਜਾਬ ਦੇ ਮੁਰੇ ਸ਼ਰਮਸਾਰ ਨੇ ਉਹ ਐਨਕਾਂ ਦੇ ਵਿੱਚੋਂ ਵੀ ਕਾਲੀਆਂ ਐਨਕਾਂ ਲਾਇਤੇ ਵੀ ਇਹ ਲੋਕੀਆਂ ਨਹੀਂ ਜੀ ਮਾਨ ਸਾਹਿਬ ਇਹ ਪਬਲਿਕ ਹੈ ਸਭ ਜਾਣਦੀ ਹੈ ਇਸ ਕਰਕੇ ਅੱਜ ਅਸਲੀਅਤ ਲੋਕਾਂ ਦੇ ਮੂਹਰੇ ਆ ਗਈਆਂ ਅੱਜ ਭਗਵੰਤ ਮਾਨ ਸਾਹਿਬ ਲੋਕਾਂ ਦੇ ਮੂਹਰੇ ਆਏ ਤੇ ਕਾਲੇ ਸ਼ੀਸ਼ੇ ਕਾਲੀ ਫਿਲਮ ਕਾਲੀ ਫਿਲਮ ਅੱਖਾਂ ਤੇ ਚੜ੍ਹ ਕੇ ਮੂਹਰੇ ਆਏ ਆ ਇਹ ਸਾਰਾ ਅੱਜ ਸਭ ਕੁਝ ਲੋਕਾਂ ਦੇ ਮੂਹਰੇ ਸਾਹਮਣਾ ਆ ਗਿਆ ਕੋਈ ਲੁਕਉਣ ਦੀ ਲੋੜ ਨਹੀਂ ਲਾਈਵ ਚੱਲ ਰਿਹਾ ਅੱਖਾਂ ਤੇ ਕਾਲੀਆਂ ਐਨਕਾਂ ਤੇ ਅੱਖਾਂ ਦੇ ਅੰਦਰ ਉਹ ਸ਼ਰਮ ਉਹ ਹਿਆ ਜਿਹੜੀ ਆ ਉਹ ਝਲਕ ਰਹੀ ਆ ਵੀ ਮੈਂ ਪੰਜਾਬ ਨੂੰ ਬਰਬਾਦ ਕਰਤਾ ਤੇ ਦਿੱਲੀ ਵਾਲੇ ਆ ਕੇ ਪੰਜਾਬ 'ਚ ਕਾਬਜ ਹੋ ਗਏ ਕੱਲੇ ਕੱਲੇ ਚੀਫ ਮਿਨਿਸਟਰ ਉਹ ਚੀਫ ਮਿਨਿਸਟਰ ਭਗਵੰਤ ਮਾਨ ਸਿਆ ਸਾਰੀ ਗੱਲ ਤਾਂ ਅਮਨ ਰੂੜਾ ਕਰ ਰਿਹਾ ਉਹ ਤਾਂ ਡਾਇਰੈਕਸ਼ਨ ਆਇਆ ਦੇ ਰਿਹਾ ਜਿਵੇਂ ਚੀਫ ਮਿਨਿਸਟਰ ਹੁੰਦੇ ਆ ਇਸ ਕਰਕੇ ਤੁਸੀਂ ਅੱਜ ਆਪਣੀ ਨਿਗਾ 'ਚ ਡਿੱਗ ਗਏ ਹੋ ਤੇ ਕਾਲੀ ਅਨਕਾ ਇਹ ਸਾਰਾ ਕੁਝ ਕਿੱਸਾ ਹੈ ਜਿਹੜਾ ਤੁਹਾਡਾ ਬਿਆਨ ਕਰ ਰਹੀ ਆ ਚਲੋ ਦੇਖੋ ਅੱਜ ਕਿਹੋ ਜਿਹਾ ਕਮਾਲ ਹੋਇਆ ਇਹ ਕੁਦਰਤ ਬਹੁਤ ਵੱਡੀ ਚੀਜ਼ ਆ ਅੱਜ ਪਹਿਲਾਂ ਤਾਂ ਭਗਵੰਤ ਮਾਨ ਹਾਊਸ 'ਚ ਹੀ ਨਹੀਂ ਆਏ ਅੱਜ ਜਦੋਂ ਹਾਊਸ 'ਚ ਆਏ ਮੈਂ ਦੇਖ ਰਿਹਾ ਉਹਨਾਂ ਨੇ ਕਾਲੀ ਐਨਕਾਂ ਲਾਈਆਂ ਹੋਈਆਂ ਤੁਸੀਂ ਸਾਰੇ ਸਮਝਦੇ ਹੋ ਨਾ ਕਾਲੀ ਐਨਕਾਂ ਦਾ ਕੀ ਮਤਲਬ ਹੈ ਇਹ ਭਗਵੰਤ ਮਾਨ ਉਰਫ ਭੰਡ ਜਿਹੜੇ ਬڑے-ਬڑے ਵਿਅੰਗ ਬڑے-ਬڑے ਚੁਟਕਲੇ ਕੱਸਦੇ ਸੀ ਅੱਜ ਉਹਨਾਂ ਨੂੰ ਆਪਣੇ ਆਪ ਤੇ ਕੋਈ ਚੁਟਕਲਾ ਤੇ ਵਿਅੰਗ ਜ਼ਰੂਰ ਸ਼ਾਮ ਤੱਕ ਲਿਖਣਾ ਚਾਹੀਦਾ ਅੱਜ ਪੰਜਾਬ ਦੇ 3 ਕਰੋੜ ਲੋਕਾਂ ਦੇ ਨਾਲ ਅੱਜ ਸ਼ਰਮਨਾ ਅੱਖਾਂ ਝੁਕੀਆਂ ਮੂਹਰੇ ਨਹੀਂ ਤਾਂ ਮਾਣ ਫਕਰ ਨਾਲ ਸਿਰ ਚਾ ਰਹਿਣਾ ਚਾਹੀਦਾ ਮੁੱਖ ਮੰਤਰੀ ਦਾ ਵੀ ਮੈਂ ਆ ਚੰਗੇ ਕੰਮ ਕੀਤੇ ਆ ਪਰ ਜਦੋਂ ਕਾਲੇ ਕੰਮ ਕੀਤੇ ਆ ਅੱਜ ਭਗਵੰਤ ਮਾਨ ਕਾਲੀਆਂ ਐਨਕਾਂ ਲਾ ਕੇ ਲੋਕਾਂ ਦੇ ਮੂਹਰੇ ਆਏ ਨੇ ਅੱਜ ਉਹਨਾਂ ਦੀਆਂ ਅੱਖਾਂ ਨਜ਼ਰਾਂ ਜਿਹੜੀਆਂ ਉਹ ਪੰਜਾਬ ਦੇ ਤੇ ਵਿਧਾਨ ਸਭਾ ਦੇ ਵਿੱਚ ਝੁਕੀਆਂ ਹੋਈਆਂ ਉਹ ਅੱਖਾਂ ਸ਼ਰਮ ਨਾਲ ਕਿਸੇ ਦਾ ਸਾਹਮਣਾ ਨਹੀਂ ਕਰ ਪਾ ਰਹੀਆਂ ਤੇ ਅੱਜ ਉਹਨਾਂ ਨੂੰ ਕਾਲੀਆਂ ਐਨ ਕੰਨ ਦਾ ਸਹਾਰਾ ਲੈਣਾ ਪੈ ਗਿਆ ਇਹ ਹਾਲਾਤ ਨੇ ਭਗਵੰਤ ਮਾਨਸਾ ਤੇ ਇਹ ਆਪਣੇ ਆਪ ਹੀ ਇਹ ਕੁਦਰਤ ਸਾਰਾ ਕੁਝ ਦਿਖਾਉਂਦੀ ਹੁੰਦੀ ਹੈ ਅੱਜ ਜਿਹੜੀਆਂ ਅੱਖਾਂ ਬਹੁਤ ਕੁਸ਼ ਗੱਲਾਂ ਕਰਦੀਆਂ ਸੀ ਅੱਖਾਂ ਅੱਖਾਂ ਚ ਗੱਲਾਂ ਕਰਦੇ ਸੀ ਅੱਜ ਉਹ ਭਗਵੰਤ ਮਾਨ ਦੀਆਂ ਅੱਖਾਂ ਚੁਕੀਆਂ ਹੋਈਆਂ ਪੰਜਾਬ ਦੇ ਮੁਰੇ ਸ਼ਰਮਸਾਰ ਨੇ ਉਹ ਐਨਕਾਂ ਦੇ ਵਿੱਚੋਂ ਵੀ ਕਾਲੀਆਂ ਐਨਕਾਂ ਲਾਏ ਤੇ ਵੀ ਇਹ ਲੁਕਣੀਆਂ ਨਹੀਂ ਜੀ ਮਾਨ ਸਾਹਿਬ ਇਹ ਪਬਲਿਕ ਹੈ ਸਭ ਜਾਣਦੀ ਹੈ ਇਸ ਕਰਕੇ ਅੱਜ ਅਸਲੀ ਧਲੂਕਾਂ ਮੂਰੇ ਆ ਗਈਆਂ ਅੱਜ ਭਗਵੰਤ ਮਾਨ ਸਾਹਿਬ ਲੋਕਾਂ ਦੇ ਮੂਰੇ ਆਏ ਤੇ ਕਾਲੇ ਸ਼ੀਸ਼ੇ ਕਾਲੀ ਫਿਲਮ ਕਾਲੀ ਫਿਲਮ ਅੱਖਾਂ ਤੇ ਚਾੜ ਕੇ ਮੂਰੇ ਆਏ ਆ ਇਹ ਸਾਰਾ ਅੱਜ ਸਭ ਕੁਝ ਲੋਕਾਂ ਦੇ ਮੂਰੇ ਸਾਹਮਣਾ ਆ ਗਿਆ ਕੋਈ ਲੁਕਉਣ ਦੀ ਲੋੜ ਨਹੀਂ ਲਾਈਵ ਚੱਲ ਰਿਹਾ ਅੱਖਾਂ ਤੇ ਕਾਲੀਆਂ ਐਨਕਾਂ ਤੇ ਅੱਖਾਂ ਦੇ ਅੰਦਰ ਉਹ ਸ਼ਰਮ ਉਹ ਹਿਆ ਜਿਹੜੀ ਆ ਉਹ ਚਲਕ ਰਹੀ ਆ ਵੀ ਮੈਂ ਪੰਜਾਬ ਨੂੰ ਬਰਬਾਦ ਕਰਤਾ ਤੇ ਦਿੱਲੀ ਵਾਲੇ ਆ ਕੇ ਪੰਜਾਬ ਚ ਕਾਬਜ਼ ਹੋ ਗਏ ਕੱਲੇ ਕੱਲੇ ਚੀਫ ਮਿਨਿਸਟਰ ਉਹ ਚੀਫ ਮਿਨਿਸਟਰ ਭਗਵੰਤ ਮਾਨ ਸਿਆ ਸਾਰੀ ਗੱਲ ਤਾਂ ਅਮਨ ਰੁੜਾ ਕਰ ਰਿਆ ਉਹ ਤਾਂ ਡਾਇਰੈਕਸ਼ਨ ਆਇਆ ਦੇ ਰਿਹਾ ਜਿਵੇਂ ਚੀਫ ਮਿਨਿਸਟਰ ਉਹ ਹੁੰਦੇ ਆ ਇਸ ਕਰਕੇ ਤੁਸੀਂ ਅੱਜ ਆਪਣੀ ਨਿਗਾ ਚ ਡਿੱਗ ਗਏ ਹੋ ਤੇ ਕਾਲੀ ਅਨਕਾ ਇਹ ਸਾਰਾ ਕੁਝ ਕਿੱਸਾ ਹੈ ਜਿਹੜਾ ਤੁਹਾਡਾ ਬਿਆਨ ਕਰ ਗਿਆ